ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਹੜੇ ਇੱਕ ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਔਰ ਦਿਨ ਰਾਤ ਇੱਕ ਲੱਗੇ ਹੋਏ ਨੇ। ਅੱਜ ਤੱਕ ਉਹਦੇ ਤੇ ਇਮਾਨਦਾਰੀ ਤੇ ਕੋਈ ਉਂਗਲ ਨਹੀਂ ਉਠਾ ਸਕਿਆ। ਤੇ ਉਹਦੀ ਰਹਿਨੁਮਾਈ ਦੇ ਵਿੱਚ ਪਹਿਲਾਂ ਤਕਰੀਬਨ ਵਿਧਾਨ ਸਭਾ ਹਲਕਾ ਪੂਰਬੀ 'ਚ ਤਕਰੀਬਨ 100 ਕਰੋੜ ਦੇ ਕਰੀਬ ਫੰਡ ਆ ਚੁੱਕੇ ਨੇ ਜਿਹੜੇ ਲੱਗ ਰਹੇ ਨੇ। ਤੇ ਇਸ ਤੋਂ ਇਲਾਵਾ ਹੋਰ ਹੁਣ ਟੈਂਡਰ ਜਿਹੜੇ ਲੱਗ ਰਹੇ ਨੇ, ਲੇਟੈਸਟ ਟੈਂਡਰ ਲੱਗ ਰਹੇ ਨੇ, ਉਹ ਤਕਰੀਬਨ ਮੇਰੇ ਖਿਆਲ 35 ਤੋਂ 40 ਕਰੋੜ ਦੇ ਉਹ ਟੈਂਡਰ ਲੱਗ ਰਹੇ ਨੇ। ਇਸ ਤੋਂ ਇਲਾਵਾ 28 ਕਰੋੜ ਦਾ ਜਿਹੜਾ ਮਤਲਬ ਕਿ ਜਿਹੜਾ ਡੰਪ ਜਿਹੜਾ ਕਲੰਕ ਲਾਤਾ ਸੀ ਸਾਡੇ ਮਤਲਬ ਕਿ ਸਾਹਿਬ ਕਹਿ ਸਕਦੇ ਹਾਂ ਵਿਧਾਨ ਸਭਾ ਹਲਕਾ ਪੂਰਬੀ ਨੂੰ, ਜਦੋਂ ਸੂਰਜ ਚੜ੍ਹਦਾ ਤੇ ਡੰਪ ਲਾ ਕੇ ਪੂਰੇ ਸ਼ਹਿਰ ਦਾ ਇੱਥੇ, ਤੇ ਉਹਦੇ ਵਾਸਤੇ 28 ਕਰੋੜ ਦਾ ਜਿਹੜਾ 14 ਕਿੱਲੇ ਆ ਉਹਦਾ ਕੰਮ ਚੱਲ ਰਿਹਾ ਵਾ। ਤੇ ਇੱਕ ਜਿਹੜਾ 36 ਕਿੱਲੇ ਦੇ ਵਿੱਚ ਬਲਕਿ ਵੱਡਾ ਡੰਪ ਲੱਗਿਆ ਹੋਇਆ ਤੇ ਉਹਦਾ ਵੀ 100 ਕਰੋੜ ਦਾ ਟੈਂਡਰ ਲੱਗ ਗਿਆ ਵਾ ਤੇ ਉਹਦਾ ਵੀ ਮਤਲਬ ਕਿ ਅਗਲੇ ਹਫਤੇ ਮੀਟਿੰਗ ਆ ਤੇ ਇਹਦਾ ਵੀ ਹੱਲ ਜਲਦੀ ਹੋ ਜਾਊਗਾ। ਚਾਰ ਪੁਲ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਬਣ ਜਾ ਰਹੇ, ਟੈਂਡਰ ਹੋ ਗਏ, ਵਰਕ ਆਰਡਰ ਹੋ ਗਏ ਨੇ ਉਹਦੇ 8 ਕਰੋੜ 30 ਲੱਖ ਦੇ, ਤੇ ਉਹ ਵੀ ਅਸੀਂ ਅਗਲੇ ਮਹੀਨੇ ਸ਼ੁਰੂ ਕਰਨ ਜਾ ਰਹੇ ਹਾਂ।
ਉਹ ਕਹਿੰਦੇ ਮੈਂ ਤਾਂ 4000 ਕਰੋੜ ਰੁਪਏ ਲਾ ਚੁੱਕਾ ਸੀ। ਕਿ ਕੀ ਸਮਝਦੇ ਹੋ ਤੁਹਾਨੂੰ ਫਿਰ ਇੰਨੇ ਸੈਂਕੜਾ, ਤੁਸੀਂ ਹੁਣ ਬਹੁ ਕਰੋੜੀ ਦੱਸਤਾ, ਬਹੁ ਕਰੋੜੀ ਇੰਨਾ ਕੁਝ ਲੱਗੂਗਾ, ਇਹਦਾ ਮਤਲਬ 4000 ਕਰੋੜ ਰੁਪਈਆ ਲੱਗਾ ਸੀ ਕਿ ਨਹੀਂ ਲੱਗਾ ਸੀ?
ਜਿਹੜੀ ਕਿਤਾਬ ਝੂਠ ਦਾ ਪੁਲੰਦਾ ਸੀਗੀ ਤੇ ਉਹ ਮੈਂ ਤੁਹਾਨੂੰ ਦੱਸਣਾ, ਜੇ 4000 ਰੁਪਈਆ ਇਲਾਕੇ 'ਚ ਲੱਗਿਆ ਹੁੰਦਾ ਤੇ ਮਤਲਬ ਕਿ 100 ਸਾਲ ਤੱਕ ਇੱਥੇ ਪੈਸਾ ਲਾਉਣ, ਪੰਜ ਪੈਸੇ ਲਾਉਣ ਦੀ ਲੋੜ ਨਾ ਪੈਂਦੀ।
ਤੁਸੀਂ ਬੰਗਲਾਦੇਸ਼ ਦੇ ਰਾਸ਼ਟਰਪਤੀ ਦੀ ਟਿੱਪਣੀ ਕਰਦੇ ਹੋ, ਕਹਿੰਦੇ ਤੁਸੀਂ ਆਪਣਾ ਸੰਭਾਲੋ, ਤੁਹਾਨੂੰ ਸੀਐਮ ਹਾਊਸ ਛੱਡ ਕੇ ਕੰਧ ਟੱਪ ਕੇ ਜਾਣਾ ਪੈ ਜਾਣਾ।
ਪੰਜਾਬ ਨਾਲ ਹਮੇਸ਼ਾ ਕਿਸੇ ਵੀ ਸੈਂਟਰ 'ਚ ਕੋਈ ਸਰਕਾਰ ਰਹੀ ਹੈ, ਪੰਜਾਬ ਨਾਲ ਵਿਤਕਰਾ ਕਰਦੇ ਆ ਰਹੇ ਆ। ਪੰਜਾਬ ਦੇ ਲੋਕ ਬਹੁਤ ਜੁਝਾਰੂ ਨੇ ਔਰ ਪੰਜਾਬ ਨੂੰ ਜੇ ਗੱਲ ਕਰਦੇ ਆ, ਪੰਜਾਬੀਆਂ ਦੀ ਗੱਲ ਕਰਦੇ ਆ, ਦੇਸ਼ ਦੀ ਬਲਕਿ ਤਰੱਕੀ ਦੇ ਵਿੱਚ ਔਰ ਦੇਸ਼ ਦੀ ਬਲਕਿ ਸਾਰੇ ਪਾਸੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ। ਜੇ ਆਜ਼ਾਦੀ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਅੱਜ ਤੱਕ ਜੇ ਪੰਜਾਬ ਦੀ ਗੱਲ ਕਰਦੇ ਆ, ਅੱਜ 3 ਲੱਖ ਕਰੋੜ ਰੁਪਈਆ ਜਿਹੜਾ ਮਤਲਬ ਕਿ ਅੱਤਵਾਦ ਵੇਲੇ ਚੜ੍ਹਿਆ ਤੇ ਅੱਜ ਉਹ ਸਾਡੇ ਸਿਰ ਮਤਲਬ ਕਿ ਮੜ੍ਹਿਆ ਪਿਆ ਵਾ, ਉਹਦਾ ਵਿਆਜ ਨਹੀਂ ਮਾਣ ਹੈਗਾ। ਤੇ ਉਹ ਕੀ ਮਤਲਬ ਕਿ ਲੱਖਾਂ ਕਰੋੜਾਂ ਰੁਪਈਆ ਮਤਲਬ ਕਿ ਵੱਡੇ ਵੱਡੇ ਘਰਾਣਿਆਂ ਦਾ, ਅਡਾਨੀਆਂ ਅੰਬਾਨੀਆਂ ਦਾ ਮਤਲਬ ਕਿ ਮਾਫ ਹੋ ਸਕਦਾ ਕਿ ਪੰਜਾਬ ਦਾ ਮਤਲਬ ਕਿ ਅਸੀਂ ਪੰਜਾਬ ਮਤਲਬ ਕਿ ਦੇਸ਼ ਦਾ ਹਿੱਸਾ ਨਹੀਂ, ਇੰਡੀਆ ਦਾ ਹਿੱਸਾ ਨਹੀਂ, ਤੇ ਸਾਡਾ ਨਹੀਂ ਮਾਫ ਹੋਣਾ ਚਾਹੀਦਾ ਸੀਗਾ?
ਨਮਸਕਾਰ, city home ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਜੇਸ਼ ਮਹਿਰਾ। ਬੀਤੇ ਦਿਨੀ ਲੁਧਿਆਣਾ ਦੇ ਰਾਜ ਸਭਾ ਸੰਸਦ ਸੰਜੀਵ ਅਰੋੜਾ ਅਤੇ ਲੁਧਿਆਣਾ ਦੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਅਤੇ ਮਦਨ ਲਾਲ ਬੱਗਾ ਜੀ ਨੇ ਯੂਨੀਅਨ ਮਿਨਿਸਟਰ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨਾਲ ਮੁਲਾਕਾਤ ਕੀਤੀ ਅਤੇ ਲੁਧਿਆਣਾ ਦੀ ਰੋਡਸ ਦੀ, ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਗੱਲਬਾਤ ਕੀਤੀ ਅਤੇ ਮੰਗ ਕੀਤੀ ਕਿ ਲੁਧਿਆਣਾ ਸ਼ਹਿਰ ਦੀ ਜਿਹੜੀ ਸਮੱਸਿਆ ਹੈ, ਖਾਸ ਕਰਕੇ ਸਮਰਾਲਾ ਚੌਂਕ, ਕਾਸਾਬਾਦ, ਜਲੰਧਰ ਬਾਈਪਾਸ, ਸ਼ੇਰਪੁਰ ਅਤੇ ਹੋਰ ਵੀ ਕਈ ਇਲਾਕੇ ਨੇ, ਉੱਥੇ ਅੰਡਰਪਾਸ ਬਣਨੇ ਚਾਹੀਦੇ ਅਤੇ ਐਲੀਵੇਟਡ ਰੋਡਸ ਬਣਨੀਆਂ ਚਾਹੀਦੀਆਂ। ਹੋਰ ਕੀ ਕੀ ਮੰਗਾਂ ਕੀਤੀਆਂ, ਸਾਡੇ ਨਾਲ ਮੌਜੂਦ ਨੇ ਐਮਐਲਏ ਦਲਜੀਤ ਸਿੰਘ ਗਰੇਵਾਲ ਜੀ। ਸਵਾਗਤ ਕਰ ਲੈਣੇ ਪਹਿਲਾਂ, ਫਿਰ ਉਹਨਾਂ ਨੂੰ ਪੁੱਛਦੇ ਹਾਂ ਕੀ ਕੀ ਮੰਗਾਂ ਕੀਤੀਆਂ ਤੁਹਾਡੇ ਪ੍ਰਤੀਨਿਧ ਮੰਡਲ ਨੇ ਨਿਤਿਨ ਗਡਕਰੀ ਕੋਲੋਂ। ਸਤਿ ਸ਼੍ਰੀ ਅਕਾਲ ਜੀ।
ਜਿਸ ਤਰੀਕੇ ਨਾਲ ਤੁਸੀਂ ਜਾ ਕੇ ਆਏ ਹੋ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ, ਲੁਧਿਆਣਾ ਦੀ ਪ੍ਰੋਬਲਮ ਰੱਖੀ ਹੈ, ਕੀ ਸਮਝਦੇ ਹੋ, ਕੀ ਕੀ ਮੰਗਾਂ ਤੁਸੀਂ ਕੀਤੀਆਂ? ਸਾਡੇ ਲੁਧਿਆਣਾ ਵਾਸੀਆਂ ਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਲੁਧਿਆਣਾ ਵਾਸੀਆਂ ਲਈ, ਖਾਸ ਕਰਕੇ ਆਪਣੇ ਇਲਾਕੇ ਲਈ, ਈਸਟ ਲਈ ਤਾਂ ਦੱਸਦੇ ਹੀ ਹੋ, ਤੇ ਕੀ ਕੀ ਮੰਗਾਂ ਰੱਖੀਆਂ ਤਾਂ ਕਿ ਉਹ ਟ੍ਰੈਫਿਕ ਦੀ ਜਿਹੜੀ ਸਮੱਸਿਆਵਾਂ ਲੁਧਿਆਣਾ ਵਾਸੀਆਂ ਨੂੰ ਨਾ ਆਵੇ?
ਲੁਧਿਆਣੇ 'ਚ ਜੋ ਅੱਜ ਬਹੁਤ ਵੱਡੀ ਟ੍ਰੈਫਿਕ ਦੀ ਪ੍ਰੋਬਲਮ ਹੋ ਰਹੀ ਆ, ਉਹਦੇ ਨਾਲ ਅੱਜ ਪੋਲੂਸ਼ਨ ਵੱਧ ਰਿਹਾ ਵਾ, ਉਹਦੇ ਨਾਲ ਸਮਾਂ ਵੇਸਟ ਹੋ ਰਿਹਾ, ਉਹਦੇ ਨਾਲ ਅੱਜ ਲੋਕਾਂ ਦਾ ਪੈਸਾ ਵੇਸਟ ਹੋ ਰਿਹਾ ਵਾ ਔਰ ਟੈਨਸ਼ਨ ਵੱਧ ਰਹੀ ਆ। ਤੇ ਉਹਦੇ ਵਾਸਤੇ ਅਸੀਂ ਜਿਹੜੇ ਸਾਡੇ ਕੈਬਨਿਟ ਮੰਤਰੀ ਕੇਂਦਰ ਸਰਕਾਰ ਨਿਤਿਨ ਗਡਕਰੀ ਜੀ ਨੂੰ ਮਿਲ ਕੇ ਮੰਗ ਕੀਤੀ ਹੈ, ਕਿਉਂਕਿ ਵਿਧਾਨ ਸਭਾ ਹਲਕਾ ਪੂਰਬੀ ਦੀ ਜੇ ਗੱਲ ਕਰਦੇ ਹਾਂ, ਉਹ ਸ਼ਹਿਰ ਦੇ ਦੂਜੇ ਪਾਸੇ ਆ, ਜਿਹੜਾ ਨੈਸ਼ਨਲ ਹਾਈਵੇ ਸੈਂਟਰ ਚੋਂ ਲੰਘਦਾ ਵਾ ਤੇ ਵਿਧਾਨ ਸਭਾ ਹਲਕਾ ਉਹ ਪੂਰਬੀ ਇੱਕ ਪਾਸੇ ਆ। ਤੇ ਉਹਦੇ ਜਾਣ ਵਾਸਤੇ ਸਾਨੂੰ ਸ਼ਹਿਰ ਜਾਣ ਵਾਸਤੇ, ਮਤਲਬ ਕਿ ਉਹ ਦੂਜੇ ਆਊਟਰ ਜਾਣ ਵਾਸਤੇ ਤੇ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਜਿਵੇਂ ਕਿ ਪਹਿਲਾਂ ਜਦੋਂ ਕਿ ਆਹ ਟਿੱਬਾ ਰੋਡ ਤੇ ਤਾਜਪੁਰ ਰੋਡ ਦਾ ਮਤਲਬ ਕਿ ਸਾਨੂੰ ਫਲਾਈਓਵਰ ਨਹੀਂ ਬਣਿਆ ਸੀ, ਕੱਟ ਨਹੀਂ ਮਿਲਿਆ ਸੀ, ਇਹਦੇ ਵਾਸਤੇ ਵੀ ਮੈਂ ਤੇ 2011 ਤੋਂ ਲੈ ਕੇ 2019 ਤੱਕ ਲਗਾਤਾਰ ਸੰਘਰਸ਼ ਕੀਤਾ ਤੇ ਅੱਜ ਬਣ ਕੇ ਇਹ ਹੱਲ ਹੋ ਗਿਆ, ਲੋਕਾਂ ਨੂੰ ਰਾਹਤ ਮਿਲੀ।
ਬਹੁਤ ਲੰਬਾ ਸਮਾਂ ਸੰਤਾਪ ਹੋ ਗਿਆ
ਇਸ ਤੋਂ ਪਹਿਲਾਂ ਸਾਨੂੰ ਘੱਟੋ ਘੱਟ ਡੇਢ ਡੇਢ ਦੋ ਦੋ ਘੰਟੇ ਸਮਰਾਲਾ ਚੌਂਕ 'ਚ ਜੇ ਸ਼ਹਿਰ ਨੂੰ ਜਾਣਾ ਜਾਮ ਲੱਗਦਾ ਸੀ, ਜੇ ਵਾਪਸੀ ਆਉਣਾ ਸੀ ਵਿਧਾਨ ਸਭਾ ਹਲਕਾ ਪੂਰਬੀ ਵਾਲੇ ਲੋਕਾਂ ਨੇ ਤੇ ਬਸਤੀ ਚੌਂਕ ਜਾਮ ਲੱਗਦਾ ਸੀ। ਉਹ ਅੱਜ ਕਾਫੀ ਹੱਦ ਤੱਕ ਰਾਹਤ ਮਿਲੀ ਆ। ਤੇ ਇਹ ਤੋਂ ਇਲਾਵਾ ਅੱਜ ਫੇਰ ਵੱਡੀ ਪ੍ਰੋਬਲਮ ਫੇਰ ਰਹਿ ਗਈ ਆ ਸਾਡੀ, ਕਿਉਂਕਿ ਸਹੀ ਮਾਇਨੇ ਤਾਂ ਇਹ ਚਾਹੀਦਾ ਸੀਗਾ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਸਾਰੇ ਦਾ ਸਾਰਾ ਐਲੀਵੇਟਰ ਬਣਨਾ ਚਾਹੀਦਾ ਸੀ, ਜਿਵੇਂ ਕਿ ਫਗਵਾੜੇ ਜਾਂ ਹੋਰ ਸ਼ਹਿਰਾਂ 'ਚ ਬਣਿਆ ਵਾ। ਵੱਡਾ ਸ਼ਹਿਰ ਸੀ ਲੁਧਿਆਣਾ, ਪਰ ਕਿਸੇ ਨੇ ਪਿਛਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਨਹੀਂ ਸੋਚਿਆ, ਇਸ ਨੂੰ ਨਹੀਂ ਧਿਆਨ ਦਿੱਤਾ ਤੇ ਅੱਜ ਉਹਦਾ ਖਮਿਆਜਾ ਅਸੀਂ ਲੁਧਿਆਣਾ ਵਾਸੀ ਭੁਗਤ ਰਹੇ ਹਾਂ। ਤੇ ਔਰ ਉਹਦੇ ਵਾਸਤੇ ਮੈਂ ਜਿਹੜਾ ਮਿਲਿਆ, ਉਹਦੇ ਵਾਸਤੇ ਜਿਵੇਂ ਕਿ ਸ਼ਕਤੀ ਨਗਰ, ਭਗਵਾਨ ਨਗਰ ਰੋਡ ਦੇ ਸਾਹਮਣੇ ਸੁੰਦਰ ਨਗਰ ਪੈਂਦਾ, ਉੱਥੇ ਇੱਕ ਪਾਸੇ ਸਾਡੇ ਰਿਹਾਇਸ਼ ਆ, ਦੂਜੇ ਪਾਸੇ ਸਾਰੀ ਇੰਡਸਟਰੀ ਆ। ਉੱਥੋਂ ਲੋਕਾਂ ਨੂੰ ਪਾਰ ਕਰਨਾ, ਲੋਕ ਮੋਢਿਆਂ ਤੇ ਸਾਈਕਲ ਰੱਖ ਕੇ, ਮਤਲਬ ਕਿ ਸਕੂਟਰ, ਮਤਲਬ ਕਿ ਉੱਤੋਂ ਫੁੱਟਪਾਥ ਤੋਂ ਲੰਘਾ ਲੰਘਾ ਕੇ ਪਾਸ ਹੁੰਦੇ ਆ ਤੇ ਬਹੁਤ ਜ਼ਿਆਦਾ ਉੱਥੇ ਐਕਸੀਡੈਂਟ ਹੁੰਦੇ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ, ਪੋਲੂਸ਼ਨ ਵੱਧ ਰਿਹਾ। ਤੇ ਉਹ ਇਸੇ ਤਰ੍ਹਾਂ ਕੈਲਾਸ਼ ਨਗਰ ਰੋਡ ਦੇ ਸਾਹਮਣੇ ਬਾਲ ਸਿੰਘ ਨਗਰ, ਇਸ ਤਰ੍ਹਾਂ ਕਾਕੋ ਰੋਡ ਦੇ ਸਾਹਮਣੇ ਸੇਖੇਵਾਲ ਰੋਡ, ਇਸ ਤਰ੍ਹਾਂ ਕਾਲੀ ਸੜਕ ਦੇ ਸਾਹਮਣੇ ਪ੍ਰਿੰਗਲ ਹੌਜਰੀ ਵਾਲਾ ਰੋਡ, ਇਸੇ ਤਰ੍ਹਾਂ ਇਹ ਪ੍ਰੋਬਲਮ ਉੱਥੇ ਆ ਰਹੀਆਂ, ਕਿਉਂਕਿ ਸਾਡੇ ਇੱਥੇ ਸਮਰਾਲਾ ਚੌਂਕ ਤੋਂ ਲੈ ਕੇ ਆਪਾਂ ਜੇ ਬਹਾਦਰ ਕੇ ਰੋਡ ਤੱਕ ਮੰਨਦੇ ਆ, ਇੱਕ ਟਿੱਬਾ ਰੋਡ ਹੋ ਗਿਆ, ਇਹ ਬਣ ਗਿਆ ਹੁਣ, ਤੇ ਉਸ ਤੋਂ ਇਲਾਵਾ ਆਪਣਾ ਬਸਤੀ ਚੌਂਕ ਵਾਲਾ ਹੋ ਗਿਆ, ਸ਼ਿਵਪੁਰੀ ਵਾਲਾ ਗਿਆ, ਤੇ ਉਹਦੇ ਕਰਕੇ ਉੱਥੇ ਟ੍ਰੈਫਿਕ ਜਾਮ ਰਹਿੰਦੀ ਆ ਤੇ ਲੋਕ ਕ੍ਰਾਸ ਕਰਦੇ ਨੇ। ਉਹਦੇ ਕਰਕੇ ਉਹ ਅਸੀਂ ਮਤਲਬ ਕਿ ਮੈਂ ਜਿਹੜੀ ਮੰਗ ਕਰਕੇ ਆਇਆ, ਸਾਡੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਦੇ ਰਹਿਨੁਮਾਈ ਦੇ ਵਿੱਚ ਗਏ ਆ, ਉਹਨਾਂ ਨੇ ਟਾਈਮ ਲਿਆ ਸੀਗਾ ਤੇ ਉਹ ਮੰਗ ਕੀਤੀ ਆ ਵੀ ਇਹ ਇੱਥੇ ਫਲਾਈਓਵਰ ਬਣਾਏ ਜਾਣ ਤੇ ਜਿਹੜੀ ਨੈਸ਼ਨਲ ਹਾਈਵੇ ਦੀ ਟ੍ਰੈਫਿਕ ਆ ਉਹ ਫਲਾਈਓਵਰ ਦੇ ਉੱਪਰ ਦੀ ਲੰਘੇ ਤੇ ਸਾਡਾ ਰਸਤਾ ਕ੍ਰਾਸ ਮਿਲ ਕੇ ਸਾਨੂੰ ਮਿਲ ਜਾਣ। ਔਰ ਉਸ ਤੋਂ ਪਹਿਲਾਂ ਇਹ ਮੈਂ ਇੱਕ ਤਕਰੀਬਨ ਲੰਮੇ ਸਮੇਂ ਤੋਂ ਲੱਗਿਆ ਹੋਇਆ, ਜਦੋਂ ਦਾ MLA ਲੋਕਾਂ ਨੇ ਬਣਾਇਆ ਉਦੋਂ ਤੋਂ ਲੱਗਿਆ ਹੋਇਆ। ਤੇ ਉਹਦੇ 'ਚ ਮੈਂ ਦੱਸਣਾ ਚਾਹੁੰਦਾ ਵੀ ਇਹ ਕੈਲਾਸ਼ ਨਗਰ ਰੋਡ ਤੇ ਉਹ ਪਾਸ ਵੀ ਹੋ ਗਿਆ ਸੀਗਾ, 9 ਕਰੋੜ 58 ਲੱਖ ਦਾ ਟੈਂਡਰ ਵੀ ਲੱਗ ਗਿਆ ਸੀ, ਪਰ ਉਹ ਰੋਕ ਦਿੱਤੇ ਗਏ ਕੰਮ। ਤੇ ਤਾਂ ਕਰਕੇ ਹੁਣ ਦੁਬਾਰਾ ਮਿਲੇ ਆ ਵੀ ਇਹ ਜਿਹੜੇ ਨੈਸ਼ਨਲ ਹਾਈਵੇ ਨੇ।
ਰੋਕੇ ਕਿੰਨੇ?
ਨੈਸ਼ਨਲ ਹਾਈਵੇ ਨੇ ਜਿਹੜੇ ਰੋਕਤੇ ਸੀਗੇ, ਉਹ ਜਿਹੜਾ ਕੈਲਾਸ਼ ਨਗਰ ਰੋਡ ਟੈਂਡਰ ਲੱਗਿਆ ਸੀ, ਉਹ ਵੀ ਅੱਗੇ ਤੋਰਿਆ ਜਾਵੇ ਤੇ ਸੁੰਦਰ ਨਗਰ, ਕਾਕੋਵਾਲ ਰੋਡ ਤੇ ਕਾਲੀ ਸੜਕ ਤੇ ਵੀ ਬਣਾਏ ਜਾਣ, ਕਿਉਂਕਿ ਜਿਹੜਾ ਕੈਲਾਸ਼ ਨਗਰ ਰੋਡ ਤੇ ਬਣਨ ਜਾ ਰਿਹਾ ਸੀਗਾ, ਜਿਹੜਾ 9 ਕਰੋੜ 55 ਲੱਖ ਦਾ ਟੈਂਡਰ ਲੱਗਿਆ ਸੀ, ਉਹ 12 ਫੁੱਟ ਉੱਚਾ ਤੇ 40 ਫੁੱਟ ਚੌੜਾ, ਜਿਸ 'ਚ ਮਤਲਬ ਕਿ ਟੈਂਪੂ, ਕਾਰ, ਸਕੂਟਰ, ਮੋਟਰਸਾਈਕਲ ਸਾਰਾ ਵਧੀਆ ਢੰਗ ਨਾਲ ਕ੍ਰਾਸ ਹੋ ਸਕਦਾ ਸੀ।
ਸਾਰੀ ਸਮੱਸਿਆ ਹੱਲ ਹੋ ਸਕਦੀ।
ਉਹ ਉਸੇ ਤਰ੍ਹਾਂ ਉਸੇ ਤਰਜ਼ ਦੇ ਤੇ ਇਹ ਚਾਰੇ ਜਿਹੜੇ ਕੱਟ ਬਣਾਏ ਜਾਣ। ਇਸ ਤੋਂ ਇਲਾਵਾ ਜੱਸੀਆਂ ਵਾਲਾ ਤੇ ਇਸ ਤੋਂ ਇਲਾਵਾ ਇੱਧਰ ਮੋਤੀ ਨਗਰ ਵੀ ਬਣਨਾ ਚਾਹੀਦਾ, ਤੇ ਉਹਦੇ ਵਾਸਤੇ ਅਸੀਂ ਮੰਗ ਕੀਤੀ ਹੈ ਵੀ ਇਹ ਬਣਨ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ, ਲੋਕਾਂ ਜਿਹੜੇ ਕੀਮਤੀ ਜਾਨਾਂ ਜਾ ਰਹੀਆਂ ਨੇ ਉਹਨਾਂ ਦਾ ਬਚਾਅ ਹੋ ਸਕੇ, ਮਤਲਬ ਕਿ ਲੋਕਾਂ ਦਾ ਜਿਹੜਾ ਮਤਲਬ ਕਿ ਪੈਸਾ ਵੇਸਟ ਹੋ ਰਿਹਾ, ਸਮਾਂ ਵੇਸਟ ਹੋ ਰਿਹਾ, ਉਹਦਾ ਬਚਾਅ ਹੋ ਸਕੇ। ਜਿਹੜਾ ਜਦੋਂ ਟ੍ਰੈਫਿਕ ਜਾਮ ਹੁੰਦੀ ਹੈ, ਜਿੰਨਾ ਪੋਲੂਸ਼ਨ ਵੱਧਦਾ ਵਾ, ਉਹ ਪੋਲੂਸ਼ਨ ਤੋਂ ਮਤਲਬ ਕਿ ਬਚਾ ਸਕੇ, ਕਿਉਂ ਅੱਜ ਪੋਲੂਸ਼ਨ ਵਧਣ ਨਾਲ ਅੱਜ ਬਿਮਾਰੀਆਂ ਲੱਗ ਰਹੀਆਂ ਨੇ, ਅੱਜ ਮਤਲਬ ਕਿ ਜਾਨਾਂ ਜਾ ਰਹੀਆਂ, ਤੇ ਉਸੇ ਵਾਸਤੇ ਮਿਲ ਕੇ ਆਏ। ਤੇ ਉਹ ਮੰਤਰੀ ਸਾਹਿਬ ਨੇ, ਕੇਂਦਰੀ ਮੰਤਰੀ ਨਿਤਿਨ ਗਡਕਰੀ ਜੀ ਨੇ ਵਿਸ਼ਵਾਸ ਦਿਵਾਇਆ ਵਾ ਔਰ ਉਹ ਮਾਰਕ ਵੀ ਕਰਤਾ, ਤੇ ਅੱਗੇ ਆਰਓ ਨੂੰ, ਜਿਹੜੇ ਰੀਜਨਲ ਆਫੀਸਰ ਨੇ, ਜਿਹੜੇ ਪੰਚਕੂਲਾ, ਹਰਿਆਣਾ, ਹਿਮਾਚਲ ਦੇਖਦੇ ਨੇ, ਪੰਚਕੂਲੇ ਬੈਠਦੇ ਨੇ, ਤੇ ਉਹਨਾਂ ਨੂੰ ਵੀ ਕਹਿ ਦਿੱਤਾ ਗਿਆ, ਤੇ ਉਹ ਇੱਕ ਦਿਨ ਜੇ ਅਸੀਂ ਵਿਜ਼ਿਟ ਕਰਕੇ ਉਹ ਪੁਆਇੰਟ ਦੇਖ ਕੇ ਉਹਦੀ ਅੱਗੇ ਜਿਹੜੀ ਕਾਰਵਾਈ ਸ਼ੁਰੂ ਕਰਾਈ ਜਾਊਗੀ। ਤੇ ਉਮੀਦ ਆ ਜਿਵੇਂ ਹਿਸਾਬ ਨਾਲ ਉਹਨਾਂ ਨੇ ਵਿਸ਼ਵਾਸ ਦਿੱਤਾ ਤੇ ਇਹ ਹੱਲ ਹੋ ਜਾਊਗਾ, ਤੇ ਇਸ ਹੱਲ ਹੋਣ ਨਾਲ ਵੱਡੀ ਰਾਹਤ ਲੋਕਾਂ ਨੂੰ ਮਿਲ ਜਾਊਗੀ।
ਤੁਹਾਡਾ ਇਸ ਹਲਕੇ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਹੋਣ ਵਾਲੇ ਆ ਰੋਡਸ ਦੇ, ਉਹ ਸਟੇਟ ਗਵਰਨਮੈਂਟ ਦੇ ਅੰਡਰ ਆਉਂਦੇ ਆ, ਤੇ ਕੀ ਉਹ ਰੋਡਸ ਜਿਹੜੀਆਂ ਸਟੇਟ ਗਵਰਨਮੈਂਟ ਸੀਗੀਆਂ, ਉਹਨਾਂ ਵਾਸਤੇ ਵੀ ਤੁਸੀਂ ਉਪਰਾਲਾ ਕਰ ਰਹੇ ਹੋ? ਕਿਉਂਕਿ ਇਸ ਵੇਲੇ ਕਾਫੀ ਲੋਕ ਮੈਂ ਦੇਖਦਾ ਕਹਿ ਰਹੇ ਵੀ ਸਾਡੀਆਂ ਰੋਡਸ ਬਣਨ ਵਾਲੀਆਂ, ਤੇ ਉਹਦੇ ਵਾਸਤੇ ਪੰਜਾਬ ਸਰਕਾਰ ਕੀ ਉਪਰਾਲਾ ਕਰ ਰਹੀ ਹੈ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਲਰੇਡੀ ਪਿਛਲੇ ਐਮਡੀਐਫ ਦੇ ਫੰਡ ਆਏ ਜਿਹੜੇ ਸਾਡੇ ਸਟੇਟ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਹੜੇ ਇੱਕ ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਔਰ ਦਿਨ ਰਾਤ ਇੱਕ ਲੱਗੇ ਹੋਏ ਨੇ, ਔਰ ਅੱਜ ਤੱਕ ਉਹਦੇ ਤੇ ਇਮਾਨਦਾਰੀ ਤੇ ਕੋਈ ਉਂਗਲ ਨਹੀਂ ਉਠਾ ਸਕਿਆ।
ਜੀ।
ਤੇ ਉਹਦੀ ਰਹਿਨੁਮਾਈ ਦੇ ਵਿੱਚ ਪਹਿਲਾਂ ਤਕਰੀਬਨ ਵਿਧਾਨ ਸਭਾ ਹਲਕਾ ਪੂਰਬੀ 'ਚ ਤਕਰੀਬਨ 100 ਕਰੋੜ ਦੇ ਕਰੀਬ ਫੰਡ ਆ ਚੁੱਕੇ ਨੇ ਜਿਹੜੇ ਲੱਗ ਰਹੇ ਨੇ, ਤੇ ਇਸ ਤੋਂ ਇਲਾਵਾ ਹੋਰ ਹੁਣ ਟੈਂਡਰ ਜਿਹੜੇ ਲੱਗ ਰਹੇ ਨੇ, ਲੇਟੈਸਟ ਟੈਂਡਰ ਲੱਗ ਰਹੇ ਨੇ, ਉਹ ਤਕਰੀਬਨ ਮੇਰੇ ਖਿਆਲ 35 ਤੋਂ 40 ਕਰੋੜ ਦੇ ਉਹ ਟੈਂਡਰ ਲੱਗ ਰਹੇ ਨੇ। ਇਸ ਤੋਂ ਇਲਾਵਾ 28 ਕਰੋੜ ਦਾ ਜਿਹੜਾ ਮਤਲਬ ਕਿ ਜਿਹੜਾ ਡੰਪ ਜਿਹੜਾ ਕਲੰਕ ਲਾਤਾ ਸੀ ਸਾਡੇ ਮਤਲਬ ਕਿ ਸਾਹਿਬ ਕਹਿ ਸਕਦੇ ਹਾਂ ਵਿਧਾਨ ਸਭਾ ਹਲਕਾ ਪੂਰਬੀ ਨੂੰ, ਜਦੋਂ ਸੂਰਜ ਚੜ੍ਹਦਾ ਤੇ ਡੰਪ ਲਾ ਕੇ ਪੂਰੇ ਸ਼ਹਿਰ ਦਾ ਇੱਥੇ, ਤੇ ਉਹਦੇ ਵਾਸਤੇ 28 ਕਰੋੜ ਦਾ ਜਿਹੜਾ 14 ਕਿੱਲੇ ਆ ਉਹਦਾ ਕੰਮ ਚੱਲ ਰਿਹਾ ਵਾ, ਤੇ ਇੱਕ ਜਿਹੜਾ 36 ਕਿੱਲੇ ਦੇ ਵਿੱਚ ਬਲਕਿ ਵੱਡਾ ਡੰਪ ਲੱਗਿਆ ਹੋਇਆ, ਤੇ ਉਹਦਾ ਵੀ 100 ਕਰੋੜ ਦਾ ਟੈਂਡਰ ਲੱਗ ਗਿਆ ਵਾ, ਤੇ ਉਹਦਾ ਵੀ ਮਤਲਬ ਕਿ ਅਗਲੇ ਹਫਤੇ ਮੀਟਿੰਗ ਆ, ਤੇ ਇਹਦਾ ਵੀ ਹੱਲ ਜਲਦੀ ਹੋ ਜਾਊਗਾ। ਇਸ ਤੋਂ ਇਲਾਵਾ 4 ਪੁਲ ਵਿਧਾਨ ਸਭਾ ਹਲਕਾ ਪੂਰਬੀ 'ਚ ਬਣ ਜਾ ਰਹੇ। ਇੱਕ ਤਾਂ ਸਤਸੰਗ ਘਰ, ਰਾਧਾ ਸੁਆਮੀ ਸਤਸੰਗ ਘਰ ਆ, ਉਹ ਜਿਹੜਾ ਪੁਲ ਛੋਟਾ ਸੀਗਾ ਤੇ ਖਸਤਾ ਹਾਲ ਸੀ, ਉਹ ਟੈਂਡਰ ਹੋ ਗਏ, ਵਰਕ ਆਰਡਰ ਹੋ ਗਏ ਨੇ ਉਹਦੇ 8 ਕਰੋੜ 30 ਲੱਖ ਦੇ, ਤੇ ਉਹ ਵੀ ਅਸੀਂ ਅਗਲੇ ਮਹੀਨੇ ਸ਼ੁਰੂ ਕਰਨ ਜਾ ਰਹੇ ਹਾਂ, ਕਿ ਬਰਸਾਤਾਂ ਕਰਕੇ ਸ਼ੁਰੂ ਨਹੀਂ ਕਰ ਰਹੇ। ਤੇ ਇੱਕ ਪੁਲ ਤਾਂ ਸਤਸੰਗ ਘਰ ਦੇ, ਇੱਕ ਅਮਰ ਧਰਮ ਕੰਡੇ ਦੇ ਸਾਹਮਣੇ ਜਿਹੜਾ ਡਬਲ ਕਰ ਰਹੇ ਹਾਂ, ਤੇ 2 ਐਡੀਸ਼ਨ ਪੁਲ ਹੋਰ ਬਣਾ ਰਹੇ ਹਾਂ। ਇਹ ਸਾਰੇ ਹੀ ਪੁਲ 30-30 ਫੁੱਟ ਦੇ ਚੌੜੇ ਤੇ ਉੱਚੇ ਹੋ ਕੇ ਬਣਨਗੇ, ਤਾਂ ਕਿ ਪਾਣੀ ਵੀ ਆਰਾਮ ਨਾਲ ਦਰਿਆ ਦਾ ਲੰਘ ਸਕੇ ਤੇ ਲੋਕਾਂ ਨੂੰ ਰਾਹਤ ਵੀ ਮਿਲ ਸਕੇ। ਤੇ ਇਸ ਤੋਂ ਇਲਾਵਾ ਸਕੂਲ ਆਫ ਐਮੀਨੈਂਸ ਇੱਕ ਬਣ ਚੁੱਕਿਆ ਵਾ ਤੇ ਇੱਕ ਸਮਝ ਲਓ ਬਣ ਕੇ ਸਮਝ ਲਓ ਤਿਆਰ ਆ ਟਿੱਬਾ ਰੋਡ ਦੇ ਉੱਤੇ, ਉਹ ਅਸੀਂ ਮਿਲ ਕੇ ਥੋੜਾ ਮਿਲ ਕੇ ਮੇਰਾ ਖਿਆਲ ਹੈ ਵੀ 6 ਮਹੀਨੇ 'ਚ ਉਹਨੂੰ ਸ਼ੁਰੂ ਕਰ ਲਾਂਗੇ। ਉਸ ਤੋਂ ਇਲਾਵਾ ਤਾਜਪੁਰ ਰੋਡ ਤੇ ਅਪਰੂਵਲ ਟਰਸਟ ਦੀ ਜਗ੍ਹਾ ਦੇ ਵਿੱਚ 4300 ਗਜ ਇੱਕ ਪਹਿਲਾਂ ਸੀਗਾ ਤੇ ਉਸ ਤੋਂ ਇਲਾਵਾ 480 ਤੇ 1100 ਗਜ ਇੱਕ ਪੰਪ ਦੀ ਜਗ੍ਹਾ, ਉਹ ਵੀ ਅਸੀਂ ਨਾਲ ਜੋੜਤੀ ਆ। ਉਹਦੇ ਤੇ ਵੀ 12 ਕਰੋੜ ਰੁਪਈਆ ਲਾ ਕੇ ਉਹ ਵੀ ਸਕੂਲ ਅਗਲੇ ਸੀਜ਼ਨ ਤੱਕ ਤਿਆਰ ਹੋ ਜਾਊਗਾ।
ਟੋਟਲ ਕਿੰਨਾ ਕੁ ਸਮੇਂ
ਇੱਕ ਕੈਲਾਸ਼ ਨਗਰ ਰੋਡ ਦੇ ਉੱਤੇ ਸਕੂਲ ਸਾਡਾ ਸਰਕਾਰੀ ਚੱਲਦਾ, ਉੱਥੇ ਬਹੁਤ ਜਗ੍ਹਾ ਥੋੜੀ ਆ ਤੇ ਉਹਦੀ ਦਿੱਕਤ ਆਉਂਦੀ ਸੀ। ਉੱਥੇ ਸਰਕਾਰੀ ਜਗ੍ਹਾ 2 ਕਿੱਲੇ ਪਈ ਆ ਤੇ ਉਹਦੇ ਵਾਸਤੇ ਪਿਛਲਿਆਂ ਨੇ ਵੀ ਮਤਲਬ ਕਿ ਜ਼ੋਰ ਅਜ਼ਮਾਈ ਕੀਤੀ ਸੀ, ਪਰ ਉਹਦੇ ਵਿੱਚ ਕੇਸ ਚੱਲਦੇ ਸੀ। ਹੁਣ ਅਸੀਂ ਉਹ ਕੇਸ ਤਕਰੀਬਨ ਕਲੀਅਰ ਕਰਾ ਕੇ ਅਗਲੇ ਸਾਲ ਤੱਕ, ਅਗਲੇ ਜਿਹੜਾ ਸੈਸ਼ਨ ਆਊਗਾ, ਉਮੀਦ ਆ ਵੀ ਉਹਦੇ ਵਿੱਚ ਉਹ ਵੀ ਅਸੀਂ ਸਕੂਲ ਚਾਲੂ ਕਰ ਲਾਂਗੇ। ਇਸ ਤੋਂ ਇਲਾਵਾ 8 ਆਮ ਆਦਮੀ ਕਲੀਨਿਕਾਂ ਬਣ ਚੁੱਕੀਆਂ ਨੇ, 5 ਹੋਰ ਪ੍ਰੋਸੈਸ ਦੇ ਅਧੀਨ ਨੇ। ਤੇ ਇਸ ਤੋਂ ਇਲਾਵਾ 2 ਹਸਪੀਟਲ ਜਿਹੜੇ ਆਪਣੇ ਵਿਧਾਨ ਸਭਾ ਹਲਕਾ ਪੂਰਬੀ ਸੁਭਾਸ਼ ਨਗਰ ਤੇ ਵਰਧਮਾਨ ਦੀ ਬੈਕ ਸਾਈਡ ਪੈਂਦੇ ਆ, ਇਹ ਪਹਿਲਾਂ ਇੱਥੇ ਸਿਰਫ ਟੀਕਾਕਰਨ ਹੁੰਦਾ ਸੀ, ਅੱਜ ਉੱਥੇ ਮਿਲ ਕੇ ਸਾਰੇ ਡਾਕਟਰ ਦਵਾਈਆਂ ਮਿਲ ਰਹੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋਨੋਂ ਹਸਪੀਟਲ ਵੀ ਜੋ ਉਪਰਾਲੇ ਹੋ ਰਹੇ ਨੇ, ਜੋ ਮੁੱਖ ਮੰਤਰੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ, ਮੰਤਰੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ, ਉਹਦੇ ਮੁਤਾਬਕ ਅਸੀਂ ਇਹ ਤਕਰੀਬਨ CMC ਦੇ ਬਰਾਬਰ ਦਾ ਇੱਥੇ ਇਲਾਜ ਸ਼ੁਰੂ, ਸਾਰੀ ਮਸ਼ੀਨਰੀ ਹੋ ਜੂਗੀ ਆਉਣ ਵਾਲੇ ਸਮੇਂ 'ਚ, ਇਹ ਵੀ ਜਲਦੀ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਇੱਕ ਜਿਹੜਾ ਸਾਡਾ ਸੀਵਰੇਜ ਦੀ ਵੱਡੀ ਸਮੱਸਿਆ ਵਾ, ਉਹਦੇ ਵਾਸਤੇ ਜਿਹੜਾ ਰਾਹੋਂ ਰੋਡ ਤੋਂ ਲੈ ਕੇ ਅੱਗੇ ਤੱਕ, ਕਿਉਂਕਿ ਜਿਹੜੀ ਮੇਨ ਲਾਈਨ ਆ ਉਹ 40-42 ਇੰਚੀ ਆ ਤੇ ਉਹਦੇ 'ਚ 24-24 ਇੰਚ ਦੀਆਂ 14 ਲਾਈਨਾਂ ਮਤਲਬ ਕਿ ਜੁੜ ਰਹੀਆਂ ਨੇ। ਕਿਸੇ ਨੇ ਪਿਛਲੇ ਸਮੇਂ ਦੇਖਿਆ ਨਹੀਂ ਵੀ ਇਹਨਾਂ ਨੂੰ ਨਵੀਂ ਲਾਈਨ ਪਾ ਕੇ ਅਸੀਂ ਲੈ ਜਾਈਏ ਜਾਂ ਇਹਨੂੰ ਲਾਈਨ ਨੂੰ ਵੱਡੀ ਕਰੀਏ। ਉਹਦੇ ਵਾਸਤੇ ਅਸੀਂ ਇੱਕ ਨਵੀਂ ਲਾਈਨ ਪਾਉਣ ਜਾ ਰਹੇ ਹਾਂ। ਉਹ 365 ਕਰੋੜ ਦਾ ਪ੍ਰੋਜੈਕਟ, ਉਹ ਵੀ ਸਰਕਾਰ ਕੋਲ ਪਿਆ ਵਾ ਮੇਰਾ, ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਜਲਦੀ, ਹਾਂ, ਉਹ ਵੀ ਜਲਦੀ ਉਹਦੇ ਨਾਲ ਰਾਹੋਂ ਰੋਡ ਤੋਂ ਪਾ ਕੇ ਅਸੀਂ ਬਾਜੜੇ ਤੋਂ ਪੱਟੀਆਂ ਲੈ ਕੇ ਜਾਵਾਂਗੇ।
ਈਸਟ
ਜਿਹੜਾ ਪਿਛਲੀਆਂ ਜਿਹੜੀਆਂ ਕਲੋਨੀਆਂ ਜੁੜ ਗਈਆਂ, ਮਤਲਬ ਕਿ ਸਾਹਨੇਵਾਲ ਦਾ ਹਲਕਾ ਜੁੜ ਗਿਆ, ਉਹ ਵੀ ਮਤਲਬ ਕਿ ਉਹਦੇ ਨਾਲ ਕੱਟਿਆ ਜਾਊਗਾ ਤੇ ਵਿਧਾਨ ਸਭਾ ਹਲਕਾ ਪੂਰਬੀ ਦਾ ਵੀ ਉਹਦੇ 'ਚ ਡਿਵਾਈਡ ਕਰਕੇ ਜਿਹੜੀ ਸੀਵਰੇਜ ਦੀ ਸਮੱਸਿਆ ਦਾ ਵੀ ਹੱਲ ਆਉਣ ਵਾਲੇ ਸਮੇਂ 'ਚ ਹੋ ਜਾਊਗਾ। ਔਰ ਸੜਕਾਂ ਜਿਹੜੀਆਂ ਨੇ ਵਿਧਾਨ ਸਭਾ ਹਲਕਾ ਪੂਰਬੀ ਦੀ ਅੱਜ ਇੱਕ ਵੀ ਸੜਕ ਐਸੀ ਨਹੀਂ ਜਿਹੜੀਆਂ ਕੁਝ ਬਣ ਰਹੀਆਂ ਨੇ, ਕੁਝ ਟੈਂਡਰ ਲੱਗ ਗਏ ਨੇ। ਤੇ ਇਸ ਤੋਂ ਇਲਾਵਾ ਜਿੰਨੇ ਪਾਰਕ, ਅੱਜ ਤੁਸੀਂ ਦੇਖਿਆ ਹੋਣਾ ਸਵੇਰੇ 7 ਵਜੇ ਮੈਂ ਸਾਰਾ ਵਿਜ਼ਿਟ ਕੀਤਾ, ਬਲਕਿ ਜਿਹੜਾ ਗਲਾਡਾ ਦਾ ਸਾਰਾ ਏਰੀਆ ਸੀਗਾ, ਗਲਾਡਾ ਕੋਲ ਪੈਂਦਾ, ਉਹ ਸਾਰਾ ਪ੍ਰਸ਼ਾਸਨ ਆਇਆ ਹੋਇਆ ਸੀਗਾ। ਉਹਦੇ ਵਿੱਚ ਇਮੀਡੀਏਟਲੀ ਹਦਾਇਤਾਂ ਕੀਤੀਆਂ ਗਈਆਂ ਨੇ, ਜਿਹੜੇ ਹਫਤੇ ਦੇ ਵਿੱਚ ਕੰਮ ਹੋ ਜਾਣਗੇ ਤੇ ਜਿਹੜੇ ਐਸਟੀਮੇਟ ਬਣਾਉਣੇ ਸੀ ਉਹ ਹਫਤੇ ਦੇ ਵਿੱਚ ਐਸਟੀਮੇਟ ਬਣ ਕੇ ਉਹ ਵੀ 2 ਮਹੀਨੇ ਦੇ ਵਿੱਚ ਵਿੱਚ ਅਸੀਂ ਜਿੰਨੇ ਪਾਰਕ ਨੇ ਸਾਰੇ ਦੇ ਸਾਰੇ ਰੈਨੋਵੇਟ ਵਧੀਆ ਢੰਗ ਨਾਲ ਰੈਨੋਵੇਟ ਵਧੀਆ ਕਰਕੇ ਤੇ ਉਹ ਵੀ ਕਰਨ ਜਾ ਰਹੇ ਹਾਂ। ਟਾਵਰ ਲਾਈਨ 2 ਔਰ 5 ਦੇ ਉੱਤੇ ਜਿਹੜੇ ਮਤਲਬ ਕਿ ਸੈਂਟਰ ਵਰਜ ਆ, ਜਿਹੜੇ ਸੈਂਟਰ ਦੇ ਵਿੱਚ ਪਾਰਕ ਬਣੇ ਨੇ, ਉਹਨੂੰ ਰੈਨੋਵੇਟ ਕਰਨ ਜਾ ਰਹੇ ਹਾਂ ਬਹੁਤ ਵਧੀਆ ਢੰਗ ਨਾਲ ਅਸੀਂ। ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਕਾਫੀ ਕੁਝ ਮਤਲਬ ਕਿ ਇਸ ਏਰੀਆ ਦੇ ਵਿੱਚ ਵਿਧਾਨ ਸਭਾ ਹਲਕੇ 'ਚ ਦੇਖੂਗਾ ਔਰ ਇਹਨੂੰ ਵਧੀਆ ਬਣਾਉਣਾ ਮੇਰੀ ਡਿਊਟੀ ਹੈ, ਮੇਰੀ ਜ਼ਿੰਮੇਵਾਰੀ ਹੈ, ਕਿਉਂਕਿ ਵਿਧਾਨ ਸਭਾ ਹਲਕਾ ਪੂਰਬੀ ਦੇ ਲੋਕਾਂ ਨੇ ਬਹੁਤ ਵੱਡੀ ਉਮੀਦ ਰੱਖ ਕੇ ਮੈਨੂੰ ਪੂਰੇ ਪੰਜਾਬ ਦੇ ਸ਼ਹਿਰੀ ਹਲਕੇ 'ਚ ਸਭ ਤੋਂ ਟੌਪ ਲੀਡ ਦਿੱਤੀ ਆ ਤੇ ਉਸ ਦੇ ਮੁਤਾਬਕ ਮੇਰੀ ਵੀ ਡਿਊਟੀ ਆ ਔਰ ਮੈਨੂੰ ਸੇਵਾ ਦਿੱਤੀ ਆ, ਮੈਂ ਹੱਥ ਜੋੜ ਕੇ ਸੇਵਾ ਲਈ ਤੇ ਉਹ ਉਮੀਦਾਂ ਮੈਂ ਪੂਰੀਆਂ ਕਰਨਾ ਮੇਰੀ ਡਿਊਟੀ ਆ, ਮੈਂ ਕਰੂੰਗਾ ਹਲ 'ਚ।
ਬਿਲਕੁਲ ਜਿਤਾਇਆ ਤੁਸੀਂ। ਮੈਂ ਗਰੇਵਾਲ ਸਾਹਿਬ, ਤੁਸੀਂ ਗੱਲ ਕੀਤੀ ਪਿਛਲੇ ਲੋਕਾਂ ਦੀ ਜਿਨ੍ਹਾਂ ਨੇ ਐਮਐਲਏਸ਼ਿਪ ਤਾਂ ਲੈ ਲਈ, ਉਹ ਕਹਿੰਦੇ ਮੈਂ ਤਾਂ 4000 ਕਰੋੜ ਰੁਪਏ ਲਾ ਚੁੱਕਾ ਸੀ। ਕਿ ਕੀ ਸਮਝਦੇ ਹੋ ਤੁਹਾਨੂੰ ਫਿਰ ਇੰਨੇ ਸੈਂਕੜਾ, ਤੁਸੀਂ ਹੁਣ ਬਹੁ ਕਰੋੜੀ ਦੱਸਤਾ, ਬਹੁ ਕਰੋੜੀ ਇੰਨਾ ਕੁਝ ਲੱਗੂਗਾ, ਇਹਦਾ ਮਤਲਬ 4000 ਕਰੋੜ ਰੁਪਈਆ ਲੱਗਾ ਸੀ ਕਿ ਨਹੀਂ ਲੱਗਾ ਸੀ? ਜੇ ਲੱਗਾ ਸੀ ਤਾਂ ਫਿਰ ਉਹ ਬੋਲਦਾ ਕਿਉਂ ਫਿਰ ਤੁਹਾਨੂੰ ਹੁਣ ਇੰਨੇ ਕਰੋੜਾਂ ਰੁਪਏ ਦੁਬਾਰਾ ਕਿਉਂ ਲਾਣੇ ਪੈ ਰਹੇ?
ਜੇ 4000 ਕਰੋੜ ਰੁਪਈਆ ਲੱਗਿਆ ਹੁੰਦਾ, ਜੇ
ਉਹਨਾਂ ਤਾਂ ਬੁੱਕ ਵੀ ਛਾਪੀ ਆ, ਤੁਹਾਨੂੰ ਜਗ੍ਹਾ ਜਗ੍ਹਾ ਘਰ ਘਰ ਦਿੱਤੀ ਹੈ। ਨਹੀਂ ਲੱਗਿਆ, ਤੁਸੀਂ ਵੀ ਪੜ੍ਹੀ ਕਿ ਨਹੀਂ ਪੜ੍ਹੀ?
4000 ਕਰੋੜ ਰੁਪਈਆ, ਮੈਂ ਬਿਲਕੁਲ ਮੈਂ ਤੁਹਾਨੂੰ ਦੱਸੀ ਨਾ,
ਤਾਂ ਫਿਰ ਜੇ 4000 ਕਰੋੜ ਰੁਪਈਆ ਸਰਕਾਰ ਨੇ ਦਿੱਤਾ ਹੈ, ਲੋਕਾਂ ਦਾ ਪੈਸਾ, ਮੈਂ ਇਹ ਕਹਿ ਰਿਹਾ, ਤੁਸੀਂ ਕਹਿੰਦੇ ਹੁਣ ਫੇਰ ਲਾਣਾ, ਤੇ ਇਹਦਾ ਮਤਲਬ ਜਿਹੜੀ ਸਰਕਾਰ ਆਈ ਜਾਵੇ ਇਹੀ ਕੰਮ ਕਰੀ ਜਾਊ।
ਜੇ ਝੂਠ ਦਾ ਜਿਹੜੀ ਕਿਤਾਬ ਝੂਠ ਦਾ ਪਲੰਦਾ ਸੀਗੀ ਤੇ ਉਹ ਮੈਂ ਤੁਹਾਨੂੰ ਦੱਸਣਾ, ਜੇ 4000 ਰੁਪਈਆ ਇਲਾਕੇ 'ਚ ਲੱਗਿਆ ਹੁੰਦਾ ਤੇ ਮਤਲਬ ਕਿ 100 ਸਾਲ ਤੱਕ ਇੱਥੇ ਪੈਸਾ ਪੰਜ ਪੈਸੇ ਲਾਉਣ ਦੀ ਲੋੜ ਨਾ ਪੈਂਦੀ। ਤੇ ਉਸ ਝੂਠ ਦੇ ਪਲੰਦੇ ਦੀ ਕਿਤਾਬ ਦਾ ਜਵਾਬ ਲੋਕਾਂ ਨੇ ਵਿਧਾਨ ਸਭਾ ਹਲਕਾ ਪੂਰਬੀ 'ਚ ਦੇਤਾ, ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿਣਾ।
ਉਹ ਕਹਿੰਦੇ ਮੇਰੇ ਅੱਧੇ ਅਧੂਰੇ ਕੰਮ ਕੀਤੇ, ਉਹ ਕ੍ਰੈਡਿਟ ਕਹਿੰਦੇ ਉਹ ਲਈ ਜਾਂਦੇ ਨੇ, ਕੰਮ ਮੇਰੇ ਸ਼ੁਰੂ ਕੀਤੇ, ਬਣਵਾਏ ਮੇਰੇ ਕਾਲਜ ਮੇਰੇ ਬਣਵਾਏ, ਸਕੂਲ ਮੇਰੇ ਬਣਾਏ, ਕ੍ਰੈਡਿਟ ਕਹਿੰਦੇ ਉਹ ਲਈ ਜਾਂਦੇ।
ਮੇਰਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜੇ ਕੋਈ ਮਤਲਬ ਕਿ ਅਖਬਾਰ ਦੇ ਵਿੱਚ ਖਬਰ ਦੇ ਦੇਵੇ ਜਾਂ ਮਤਲਬ ਕਿ ਬਿਆਨ ਦੇ ਦੇ, ਉਹਦੇ ਨਾਲ ਕੰਮ ਨਹੀਂ ਹੁੰਦੇ, ਪ੍ਰੈਕਟੀਕਲ ਹੁੰਦੇ ਨੇ। ਉਹਨਾਂ ਨੇ ਸਿਰਫ ਅਖਬਾਰਾਂ 'ਚ ਖਬਰਾਂ ਦਿੱਤੀਆਂ, ਸਿਰਫ ਬਿਆਨ ਦਿੱਤੇ ਔਰ ਪ੍ਰੈਕਟੀਕਲ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ। ਪ੍ਰੈਕਟੀਕਲ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਭਗਵੰਤ ਸਿੰਘ ਮਾਨ ਜੀ ਕਰ ਰਹੇ ਨੇ। ਪ੍ਰੈਕਟੀਕਲ ਮੈਂ ਉਹਨਾਂ ਦਾ ਸੇਵਾਦਾਰ, ਜਿਹੜੇ ਮਿਲ ਕੇ ਲੋਕਾਂ ਵਿਧਾਨ ਸਭਾ ਹਲਕਾ ਪੂਰਬੀ ਦੇ ਲੋਕਾਂ ਦਾ ਸੇਵਾਦਾਰ ਮੈਂ ਪ੍ਰੈਕਟੀਕਲ ਕਰ ਰਿਹਾ ਵਾਂ। ਉਹਨਾਂ ਨੇ ਸਿਰਫ ਅਖਬਾਰਾਂ 'ਚ ਬਿਆਨ ਦਿੱਤੇ ਆ, ਅਸੀਂ ਪ੍ਰੈਕਟੀਕਲ ਉਹਨੂੰ ਬਣਾ ਰਹੇ ਹਾਂ।
ਤੁਸੀਂ ਪ੍ਰੈਕਟੀਕਲ ਬਣਾ ਰਹੇ ਹੋ। ਇੱਕ ਤਾਂ ਸੀਐਮ ਸਾਹਿਬ ਦੀ ਗੱਲ ਕੀਤੀ ਸੀ, ਸੀਐਮ ਸਾਹਿਬ ਹਮੇਸ਼ਾ ਕਹਿੰਦੇ ਕੇਂਦਰ ਸਾਡਾ ਵਿਤਕਰਾ ਕਰਦਾ, ਸਾਡੇ ਜੀਐਸਟੀ ਪੈਸੇ ਨਹੀਂ ਦਿੰਦੇ। ਮੰਨਦੇ ਤੁਸੀਂ ਵਿਤਕਰਾ ਹੁੰਦਾ?
ਹਾਂ ਬਿਲਕੁਲ, ਅੱਜ ਤੱਕ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਨਾਲ ਹਮੇਸ਼ਾ ਕਿਸੇ ਵੀ ਸੈਂਟਰ 'ਚ ਕੋਈ ਸਰਕਾਰ ਰਹੀ ਹੈ, ਪੰਜਾਬ ਨਾਲ ਵਿਤਕਰਾ ਕਰਦੇ ਆ ਰਹੇ ਆ। ਵੈਸੇ ਜੇ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਪੰਜਾਬ
ਸਾਰੇ ਸੀਐਮ ਕਹਿੰਦੇ ਆ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੀ ਇਹੀ ਗੱਲ ਕਹਿੰਦੇ ਸੀ, ਕਾਂਗਰਸ ਦੇ ਬਣੇ ਕੈਪਟਨ ਸਾਹਿਬ ਇਹੀ ਗੱਲ, ਸਾਰੇ ਕਿਉਂ ਕਹਿੰਦੇ ਇਹ ਗੱਲ?
ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਬਹੁਤ ਜੁਝਾਰੂ ਨੇ ਔਰ ਪੰਜਾਬ ਨੂੰ ਜੇ ਗੱਲ ਕਰਦੇ ਹਾਂ, ਪੰਜਾਬੀਆਂ ਦੀ ਗੱਲ ਕਰਦੇ ਹਾਂ, ਦੇਸ਼ ਦੀ ਬਲਕਿ ਤਰੱਕੀ ਦੇ ਵਿੱਚ ਔਰ ਦੇਸ਼ ਦੀ ਬਲਕਿ ਸਾਰੇ ਪਾਸੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ। ਜੇ ਆਜ਼ਾਦੀ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਜੇ ਆਪਾਂ ਹਰੀ ਕ੍ਰਾਂਤੀ ਅਨਾਜ ਪੈਦਾ ਕਰਨ ਦੀ ਗੱਲ ਕਰਦੇ ਹਾਂ, ਮੈਂ ਅਨਾਜ ਪੈਦਾ ਕਰਨ ਦੀ ਗੱਲ ਕਰਦੇ ਹਾਂ ਔਰ ਕਿਸੇ ਸਮੇਂ ਅਸੀਂ ਮਤਲਬ ਕਿ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਾਉਂਦੇ ਸੀ, ਅੱਜ ਸਾਡੇ ਪੈਰਾਂ 'ਤੇ ਖੜ੍ਹਾ ਕਰਨ ਦਾ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ।
ਚਲੋ ਵਿਤਕਰਾ ਕਿੱਥੇ ਹੋ ਰਿਹਾ? ਬਿਲਕੁਲ ਬਿਲਕੁਲ।
ਪੂਰੀ ਮਤਲਬ ਕਿ ਇੰਡੀਆ ਦੇ ਵਿੱਚ ਜਾ ਕੇ ਪੰਜਾਬੀਆਂ ਨੇ ਮਤਲਬ ਕਿ ਧਰਤੀ ਦਾ ਸੀਨਾ ਪਾੜ ਕੇ ਅੱਜ ਅਨਾਜ ਪੈਦਾ ਕਰਕੇ ਅੱਜ ਪੈਰਾਂ 'ਤੇ ਖੜ੍ਹਾ ਕਰਤਾ। ਤੇ ਔਰ ਅੱਜ ਤੱਕ ਜੇ ਪੰਜਾਬ ਦੀ ਗੱਲ ਕਰਦੇ ਹਾਂ, ਅੱਜ 3 ਲੱਖ ਕਰੋੜ ਰੁਪਈਆ ਜਿਹੜਾ ਮਤਲਬ ਕਿ ਅੱਤਵਾਦ ਵੇਲੇ ਚੜ੍ਹਿਆ ਤੇ ਅੱਜ ਉਹ ਸਾਡੇ ਸਿਰ ਮਤਲਬ ਕਿ ਮੜ੍ਹਿਆ ਪਿਆ ਵਾ, ਉਹ ਉਹਦਾ ਵਿਆਜ ਨਹੀਂ ਮਾਨ ਹੈਗਾ। ਤੇ ਉਹ ਕੀ ਮਤਲਬ ਕਿ ਲੱਖਾਂ ਕਰੋੜਾਂ ਰੁਪਈਆ ਮਤਲਬ ਕਿ ਵੱਡੇ ਵੱਡੇ ਘਰਾਣਿਆਂ ਦਾ, ਅਡਾਨੀਆਂ ਅੰਬਾਨੀਆਂ ਦਾ ਮਤਲਬ ਕਿ ਮਾਫ ਹੋ ਸਕਦਾ, ਕਿ ਪੰਜਾਬ ਦਾ ਮਤਲਬ ਕਿ ਅਸੀਂ ਪੰਜਾਬ ਮਤਲਬ ਕਿ ਦੇਸ਼ ਦਾ ਹਿੱਸਾ ਨਹੀਂ, ਇੰਡੀਆ ਦਾ ਹਿੱਸਾ ਨਹੀਂ, ਤੇ ਸਾਡਾ ਨਹੀਂ ਮਾਫ ਹੋਣਾ ਚਾਹੀਦਾ ਸੀਗਾ?
ਮਾਫ਼ ਕਰਾਉਣਾ ਚਾਹੁੰਦੇ?
ਮਾਫ ਹੋਣਾ ਚਾਹੀਦਾ ਸੀ, ਬਿਲਕੁਲ ਮਾਫ ਹੋਣਾ ਚਾਹੀਦਾ। ਅੱਜ ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰਦੇ ਹਾਂ ਤੇ ਅੱਜ ਵੱਡੇ ਵੱਡੇ ਘਰਾਣਿਆਂ ਦੇ ਮਤਲਬ ਕਿ ਅਰਬਾਂ ਖਰਬਾਂ ਰੁਪਏ ਮਾਫ ਕਰਤੇ ਤੇ ਸਾਡੇ ਕਿਸਾਨ ਜਿਹੜੇ ਮਤਲਬ ਕਿ ਜਿਨ੍ਹਾਂ ਨੇ ਅੱਜ ਦੇਸ਼ ਨੂੰ ਮਤਲਬ ਕਿ ਪੈਰਾਂ ਤੇ ਖੜਾ ਕੀਤਾ ਤੇ ਉਹਨਾਂ ਦੇ ਕਰਜ਼ੇ ਨਹੀਂ ਮਾਫ ਕੀਤੇ ਜਾ ਸਕਦੇ? ਔਰ ਵਿਤਕਰਾ ਹੁੰਦਾ ਆ ਰਿਹਾ। ਮਤਲਬ ਕਿ ਕੇਂਦਰ ਸਰਕਾਰ, ਜਿੰਨੀਆਂ ਵੀ ਅੱਜ ਤੱਕ ਕੇਂਦਰ ਸਰਕਾਰਾਂ ਆਈਆਂ ਨੇ, ਪੰਜਾਬ ਨਾਲ ਹਮੇਸ਼ਾ ਵਿਤਕਰਾ ਕੀਤਾ ਵਾ। ਔਰ ਪੰਜਾਬ ਬਹੁਤ ਪੰਜਾਬੀ ਜੁਝਾਰੂ ਨੇ, ਵਿਤਕਰੇ ਦੇ ਬਾਵਜੂਦ ਵੀ ਅੱਜ ਚੜ੍ਹਦੀ ਕਲਾ ਵਿੱਚ ਨੇ। ਅੱਜ ਮਤਲਬ ਕਿ ਪੰਜਾਬ ਫੇਰ ਅੱਜ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਿਸ਼ਨ ਆ ਸਾਡੇ ਭਗਵੰਤ ਸਿੰਘ ਮਾਨ ਜੀ ਦਾ, ਉਹ ਪੂਰਾ ਹੋਊ।
ਬਹੁਤ ਵੱਡੀ ਹੁਣੇ ਪਿੱਛੇ ਜੇ 2 ਦਿਨ ਪਹਿਲਾਂ ਤੁਹਾਡੇ ਖਾਸ ਕਹਿ ਸਕਦੇ ਆ ਵਿਧਾਨ ਸਭਾ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਜੀ, ਉਹ ਕੱਲ ਬੀਤੇ ਦਿਨ ਹੀ ਆਏ ਸੀ ਆਸ਼ੂ ਜੀ ਕੋਲ ਪਰਿਵਾਰ ਨਾਲ ਸਹਿਮਤੀ ਕਰਨ, ਦਰਦ ਪ੍ਰਗਟਾਉਣ, ਫਿਰ ਉਹ ਚਲੇ ਗਏ ਜੇਲ੍ਹ ਦੇ ਵਿੱਚ। ਪਰ ਉਹਨਾਂ ਨੇ ਸੀਐਮ ਸਾਹਿਬ ਤੇ ਬਹੁਤ ਵੱਡੀ ਟਿੱਪਣੀ ਕੀਤੀ। ਉਹ ਕਹਿੰਦੇ ਤੁਸੀਂ ਬੰਗਲਾਦੇਸ਼ ਦੇ ਰਾਸ਼ਟਰਪਤੀ ਤੇ ਟਿੱਪਣੀ ਕਰਦੇ ਹੋ, ਕਹਿੰਦੇ ਤੁਸੀਂ ਆਪਣਾ ਸੰਭਾਲੋ, ਤੁਹਾਨੂੰ ਸੀਐਮ ਹਾਊਸ ਛੱਡ ਕੇ ਕੰਧ ਟੱਪ ਕੇ ਜਾਣਾ ਪੈ ਜਾਣਾ।
ਦੇਖੋ, ਉਹ ਬਹੁਤ ਕੁਝ ਕਹਿੰਦੇ ਨੇ ਉਹ ਗੱਲਾਂ।
ਤੁਸੀਂ ਸੁਣੀ?
ਮੈਂ ਉਹ ਕਹਿੰਦਾ ਸੀ ਵੀ ਉਹ ਗੱਲਾਂ ਤੋਂ ਇਲਾਵਾ ਗੱਲਾਂ ਦਾ ਕੜਾਹ ਬਣਾਇਆ 74 ਸਾਲ ਉਹਨਾਂ ਨੇ ਤੇ ਹੁਣ ਵੀ ਗੱਲਾਂ ਦਾ ਕੜਾਹ ਬਣਾ ਰਹੇ ਨੇ, ਪਰ ਲੋਕ ਬਹੁਤ ਸੂਝਵਾਨ ਨੇ, ਬਹੁਤ ਸਮਝਦਾਰ ਨੇ। ਲੋਕਾਂ ਨੇ ਉਹਨਾਂ ਦੇ ਮਤਲਬ ਕਿ ਖੁੱਡੇ ਲਾਈਨ ਕਿਉਂ ਲਾਇਆ ਤੇ ਅੱਜ ਸਰਕਾਰਾਂ 'ਚ ਰਹਿੰਦੇ ਹੋਏ ਅੱਜ ਮਤਲਬ ਕਿ ਓਪੋਜੀਸ਼ਨ 'ਚ ਵੀ ਮਤਲਬ ਕਿ ਉਹਨਾਂ ਨੂੰ ਮਸਾਂ ਓਪੋਜੀਸ਼ਨ ਮਿਲੀ ਆ। ਉਹ ਗੱਲਾਂ ਦੇ ਕੜਾਹ ਬਣਾਉਣ ਜਾਣਦੇ ਨੇ। ਗੱਲਾਂ ਦਾ ਕੜਾਹ ਲੋਕ ਪੰਜਾਬੀ ਮਤਲਬ ਕਿ ਬਹੁਤ ਸੂਝਵਾਨ, ਬਹੁਤ ਸਮਝਦਾਰ ਨੇ, ਉਹ ਸਮਝਦੇ ਨੇ। ਜੋ ਮਰਜ਼ੀ ਕਰੀ ਜਾਣ, ਜੋ ਮਰਜ਼ੀ ਕਹੀ ਜਾਣ, ਤੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਨੇ ਔਰ ਲੋਕਾਂ ਨੇ ਮਾਨ ਸਾਹਿਬ ਦੇ ਕੰਮ ਦੇਖੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਆ, ਉਹ ਪੂਰਾ ਹੋਊ।
ਇਹ ਸਨ MLA ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਲੁਧਿਆਣਾ ਸ਼ਹਿਰ ਲਈ, ਖਾਸ ਕਰਕੇ ਈਸਟ ਹਲਕੇ ਲਈ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਗੱਲਬਾਤ ਕੀਤੀ ਹੈ ਔਰ ਉਹਨੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਟੀਮ ਬਣਾ ਦਿੱਤੀ ਹੈ, ਡਿਊਟੀਆਂ ਲਗਾ ਦਿੱਤੀਆਂ, ਆ ਕੇ ਪ੍ਰੈਕਟੀਕਲੀ ਉਹ ਦੇਖਣਗੇ ਔਰ ਦੇਖ ਕੇ ਜਿੱਥੇ ਜਿੱਥੇ ਅੰਡਰ ਪਾਸ ਬਣਨੇ ਚਾਹੀਦੇ ਆ, ਉੱਥੇ ਅੰਡਰ ਪਾਸ ਬਣਨਗੇ ਤੇ ਜਿੱਥੇ ਤੇ ਐਲੀਵੇਟਡ ਰੋਡ ਬਣਨਗੀਆਂ, ਫਲਾਈਓਵਰ ਬਣ ਗਿਆ, ਉਹ ਵੀ ਫਲਾਈਓਵਰ ਦਾ ਜਾਇਜ਼ਾ ਲੈ ਕੇ ਇਹਨਾਂ ਨਾਲ, ਪੰਜਾਬ ਸਰਕਾਰ ਨਾਲ ਰਾਬਤਾ ਕਰਕੇ, ਖਾਸ ਕਰਕੇ ਦਲਜੀਤ ਸਿੰਘ ਗਰੇਵਾਲ ਭੋਲਾ ਨਾਲ ਰਾਬਤਾ ਕਰਕੇ ਉਹ ਲੋਕਾਂ ਨੂੰ ਰਾਹਤ ਦੇਣਗੇ ਔਰ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਪਾਉਣਗੇ।